ਹੈਲੋ, ਮੇਰਾ ਨਾਮ ਆਕਾਸ਼ਦੀਪ ਹੈ, ਇਹ ਹੈ ਮੇਰਾ ਚੈਨਲ। ਕੁੰਡੀ ਲਾ ਲਈਏ ਯਾਰ ਪਹਿਲਾਂ, ਇਹ ਨਹੀਂ ਕਰਦੇ ਕਹਿਣਾ ਮੁੰਡਾ ਵਾਲੀਆਂ ਟੱਬੀਆਂ ਮਾਰੀ ਜਾਂਦਾ। ਫਰਿੱਜ ਦੀ ਆਵਾਜ਼ ਵੀ ਬੰਦ ਹੋ ਗਈ। ਇਹ ਮੇਰਾ ਚੈਨਲ ਹੈ ਜੀ। ਵੀਡੀਓ ਬਣਾਉਣੀ ਜ਼ਰੂਰੀ ਹੈ ਨਾ, ਰੋਜ਼ ਹੀ ਰੋਜ਼, ਫਿਰ ਇਸ ਕਰਕੇ ਆਉਣਾ ਪੈਂਦਾ ਹੈ ਨਾ। ਸੋ ਇਹ ਮੇਰਾ ਚੈਨਲ ਹੈ, ਇਹ ਮੈਂ, ਇਹ ਮੇਰੀ ਬੂਥੀ ਤੇ ਇਹ ਮੇਰਾ ਕਮਰਾ, ਠੀਕ ਹੈ ਨਾ। ਤੇ ਵੀਡੀਓ ਇਦਾਂ ਵੀ ਯਾਰ ਅਪਲੋਡ ਕੁਛ ਨਾ ਕੁਛ ਕਰਨਾ ਪੈਂਦਾ। ਬਾਲ ਬੂਲ ਵਾਹੇ ਸੀ ਮੈਂ, ਤੇਲ ਤੂਲ ਲਾਇਆ ਸੀ ਬਾਲਾਂ ਨੂੰ ਵਧੀਆ ਆਪਣਾ ਐਮਵੇ ਦਾ, ਤੇ ਵੀਡੀਓ ਬਣਾਉਣ ਲੱਗ ਗਏ ਹੁਣ, ਹਨਾ। ਤੇ ਯਾਰ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਆ ਨਾ। ਕਿਉਂ ਜ਼ਰੂਰੀ ਆ? ਤੇ ਸੁਪਨੇ ਵੀ ਬੜੇ ਆ ਨਾ, ਤੇ ਸੁਪਨੇ ਬੜੇ ਆ ਤਾਂ ਉਸ ਹਿਸਾਬ ਨਾਲ ਹਾਲਾਤ ਹੋਏ ਪਏ ਆ, ਹਨਾ। ਜੇ ਕਿਸੇ ਦੇ ਸੁਪਨੇ ਬੜੇ ਆ ਨਾ, ਤੇ ਯਾਰ ਉਹਦੇ ਹਾਲਾਤ ਤੇ ਪੁੱਛੋ ਨਾ ਯਾਰ ਉਹਦੇ ਹਾਲਾਤ, ਹਨਾ। ਤੇ ਮੇਰੇ ਵੀ ਹਾਲਾਤ ਥੋੜੇ ਉਸ ਹਿਸਾਬ ਨਾਲ ਹੀ ਆ। ਉਹ ਯਾਰ ਕੈਮਰਾ ਤਾਂ ਇੱਧਰ, ਮੈਂ ਉੱਧਰਲੀ ਉੱਧਰ ਦੇਖ ਰਿਹਾ, ਆ ਰਿਹਾ ਕੈਮਰਾ। ਤੇ ਯਾਨੀ ਕਿ ਕਹਿਣ ਦਾ ਮਤਲਬ ਹਾਲਾਤ ਹਾਲਾਤਾਂ ਦੇ ਹਿਸਾਬ ਨਾਲ ਯਾਰ ਤੁਹਾਨੂੰ ਚੱਲਣਾ ਚਾਹੀਦਾ। ਉਹ ਕਿੱਦਾਂ? ਜਿੱਦਾਂ ਹੁਣ ਮੇਰੇ Dream ਬੜੇ ਆ, ਮੈਂ ਕਿਰਾਏ ਤੇ ਰਹਿ ਰਿਹਾ ਇਕੱਲਾ, ਮੈਨੂੰ ਕੋਈ ਵੈਸੇ ਕੋਈ ਲੋੜ ਨਹੀਂ, ਮੈਨੂੰ ਘਰੇ ਰੋਟੀ ਮਿਲ ਸਕਦੀ ਆ, ਹਨਾ। ਪਰ ਸੁਪਨੇ ਬੜੇ ਆ ਯਾਰ, ਹਨਾ, ਸੁਪਨੇ ਬੜੇ ਆ, ਉਹਦੇ ਚੱਕਰ 'ਚ ਫਿਰ ਝੇਲਣਾ ਪੈਣਾ ਨਾ ਸਾਰਾ ਕੁਛ। ਸੁਪਨੇ ਬੜੇ ਸੀਗੇ ਬਾਹਰ ਰਹਿਣ ਦਾ, ਆਪਾਂ ਨੂੰ ਕੀ ਕਹਿ ਲਓ ਕਿ ਇੱਕ ਯੂਨੀਵਰਸ ਭੁੱਲ ਜਾਂਦਾ ਯਾਰ, ਇਹ ਵਰਡ ਲਿਖ ਕੇ ਰੱਖਣਾ ਯੂਨੀਵਰਸ। ਜਿੱਦਾਂ ਯਾਨੀ ਕਿ ਮੇਰਾ ਨਾ ਯਾਰ ਬਾਹਰ ਰਹਿਣ ਦਾ ਵੀ ਉਹ ਸੀਗਾ ਵੀ ਮੈਂ ਬਾਹਰ ਰਹਿ ਕੇ ਕੁਛ ਨਾ ਕੁਛ ਕਰਕੇ ਦਿਖਾ ਲੂੰਗਾ, ਤੇ ਮੈਂ ਬਾਹਰ ਰਿਹਾ ਯਾਰ, ਮੇਰੀ ਬਾਂਹ ਥੱਕ ਰਹੀ ਆ। ਸਟਿੱਕ ਵਾਕਈ ਯਾਰ ਸਟਿੱਕ ਲੈ ਕੇ ਬਣਾਉਣ 'ਚ ਸਹੀ ਆ। ਕਿੱਥੇ ਸੀ ਯਾਰ ਮੈਂ? ਹਾਂ, ਤੇ ਯਾਨੀ ਕਿ ਜਿਹੜਾ ਯੂਨੀਵਰਸ ਆ ਨਾ, ਉਹ ਕੁਛ ਨਾ ਕੁਛ ਕਰਦਾ। ਮੈਂ ਕਿੱਥੋਂ ਉੱਠਿਆ, ਘਰੋਂ ਨਿਕਲਿਆ, ਬਿਮਾਰ ਹੋਇਆ, ਬਿਮਾਰ ਹੋਣ ਤੋਂ ਬਾਅਦ ਮੈਂ ਠੀਕ ਹੋਇਆ, ਫਿਰ ਮੈਨੂੰ ਨੌਕਰੀ ਲੱਗੀ, ਫਿਰ ਮੈਨੂੰ ਨੌਕਰੀ ਤੋਂ ਕੱਢਿਆ। ਮੈਂ ਹਟਿਆ ਨਹੀਂ, ਮੈਨੂੰ ਕੱਢਿਆ ਗਿਆ। ਹਟਣਾ ਇੰਨਾ ਵੀ ਹੰਕਾਰ ਨਹੀਂ ਸੀ ਆਪਣੇ ਅੰਦਰ ਵੀ ਨੌਕਰੀ ਛੱਡ ਦਾਂਗਾ, ਮੈਨੂੰ ਕੱਢਤਾ। ਫਿਰ ਮੈਂ ਕਿਹਾ ਯਾਰ ਨੌਕਰੀ ਕਰਨੀ ਨਹੀਂ, ਇੱਦਾਂ ਹੀ ਸਹੀ ਆ। ਤੇ ਉਸ ਤੋਂ ਬਾਅਦ ਨੌਕਰੀ ਛੱਡਣ ਤੋਂ ਬਾਅਦ ਮੈਂ ਡਿਲੀਵਰੀ ਦਾ ਕੰਮ ਕਰਨ ਲੱਗਾ। ਮੈਂ ਕਿਹਾ ਆਪਾਂ ਤੋਂ ਨਹੀਂ ਹੁੰਦੀ ਬਾਈ ਨੌਕਰੀ, ਛੱਡ ਯਾਰ ਗੁਲਾਮੀ ਸਾਲੀ, ਆਪਾਂ ਤੋਂ ਨਹੀਂ ਹੁੰਦੀ ਸਾਲੀ। ਕੰਮ ਕਰਕੇ ਮਹੀਨੇ ਬਾਅਦ ਤਨਖਾਹ ਵੀ ਮੰਗਣੀ ਪੈਂਦੀ ਆ, ਕਮਾਲ ਹੈ ਯਾਰ, ਛੱਡ ਵੀਡੀਓ ਬਣਾਵਾਂਗੇ ਆਰਾਮ ਨਾਲ। ਉਸ ਹਿਸਾਬ ਦੀ ਫਿਰ ਮੈਂ ਕਦੇ ਪਾਰਟ ਟਾਈਮ ਨੌਕਰੀ ਲੱਭੀ, ਹੈ ਨਾ। ਅਤੇ ਮੈਂ ਸਟੇਸ਼ਨ 'ਤੇ ਕੰਮ ਕਰਦਾ ਹੁੰਦਾ ਸੀਗਾ, ਅਤੇ ਸਟੇਸ਼ਨ ਤੋਂ ਮੈਨੂੰ ਨੌਕਰੀ ਲੱਭੀ ਆਹ ਵਾਲੀ ਜਿੱਥੇ ਪਿੱਛੇ ਬੋਤਲਾਂ ਪਈਆਂ, ਹੈ ਨਾ। ਅੱਜ ਇਹ ਵੀ ਕੰਪਨੀ ਦੇ ਦਿੰਦੀ ਆ ਬਾਰਾਂ ਪੰਦਰਾਂ ਹਜ਼ਾਰ ਦਾ ਕੰਮ, ਬਾਰਾਂ ਪੰਦਰਾਂ ਹਜ਼ਾਰ ਮੈਂ ਆਪਣਾ ਉਹ 'ਚ ਕਰ ਲੈਂਦਾ, ਕੀ ਨਾਮ ਆ, ਬਲਿੰਕਿਟ 'ਚ ਕਰ ਲੈਂਦਾ। ਅਤੇ ਬਲਿੰਕਿਟ 'ਚ ਕਰਕੇ ਬਣ ਜਾਂਦਾ ਦਸ ਕੁ ਹਜ਼ਾਰ ਤਾਂ ਮੇਰਾ ਖਰਚਾ ਹੀ ਆ। ਕਿਸ਼ਤ ਪਹਿਲਾਂ ਤਾਂ ਵੀਹ ਹਜ਼ਾਰ ਕਮਾਉਂਦਾ, ਵੀਹ ਕੱਟਦਾ ਰਿਹਾ ਦੋ ਸਾਲ, ਪਰ ਮੈਂ ਹਾਰ ਨਹੀਂ ਮੰਨੀ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਵੀਹ ਕੱਟਦਾ ਸੀ, ਮੈਂ ਕੋਈ ਗੱਲ ਨਹੀਂ ਵੀਹ ਕੱਟੀ ਜਾਣ ਦੇ, ਦੇਖਦੇ ਕਦ ਤੱਕ, ਕਦੋਂ ਤੱਕ ਨਹੀਂ ਜੋ ਮੇਰੇ ਲੋਨ ਕਲੀਅਰ ਹੁੰਦੇ। ਘਟੀਆ ਤੋਂ ਘਟੀਆ ਬੰਦੇ ਵੀ ਟੱਕਰੇ ਸੀ। ਅਤੇ ਉਸ ਤੋਂ ਬਾਅਦ ਫਿਰ ਯਾਰ ਮੈਂ ਕਿਹਾ ਚੱਲ ਕੋਈ ਨਹੀਂ। ਹੁਣ ਮੈਂ ਕੀ ਕਰਦਾ, ਮੈਨੂੰ ਇਹ ਵੀ ਨੌਕਰੀ ਆ, ਬਲਿੰਕਿਟ ਵੀ ਆ ਮੇਰੀ, ਇੱਕ ਕਿਸ਼ਤ ਕ- ਇੱਕ ਕਿਸ਼ਤ ਚੱਲਦੀ ਪਈ ਆ ਇਕਤਾਲੀ ਸੌ ਪਝੱਤਰ ਰੁਪਏ ਦੀ, ਅਤੇ ਉਹੀ ਆ ਬਸ। ਅਤੇ ਰੂਮ ਮੈਂ ਲੈ ਲਿਆ ਸੀ ਆ ਪੰਜ ਹਜ਼ਾਰ ਦਾ, ਵਧੀਆ ਕਿਚਨ ਕੁਚਨ ਸਾਫ਼ ਕਰੀ। ਇਹ ਮੇਰੀ ਕਿਚਨ, ਸਾਰੀ ਕਿਚਨ ਕੁਚਨ ਸਾਫ਼ ਕਰਤੀ। ਇਹ ਮੈਂ ਹੀਟਰ ਹੀ ਰੱਖਿਆ ਹੋਇਆ ਇੱਥੇ, ਹੀਟਰ ਆ ਸਿਰਫ। ਇੱਥੋਂ ਸਾਰੀ ਟਾਈਲਾਂ ਟੂਲਾਂ ਵਧੀਆ ਚਮਕ ਰਹੀਆਂ, ਟੂਟੀਆਂ ਹੀ ਮਿਲ ਗਈਆਂ ਆਪਾਂ ਨੂੰ ਦੋ। ਮੈਂ ਕਿਹਾ ਯਾਰ ਬੰਦੇ ਵਾਂਗੂ ਰਹਿਣਾ ਚਾਹੀਦਾ। ਸੋ ਕੁਛ ਨਹੀਂ ਹੈ, ਮਾੜਾ ਪਾਣੀ ਗਰਮ ਕਰਕੇ ਪੀਂਦਾ। ਇਹੋ ਜਿਹੀ ਕਿਚਨ ਹੈ, ਇਹ 'ਚ ਸਿਰਫ ਪਾਣੀ ਗਰਮ ਹੋ ਕੇ ਪੀ ਹੁੰਦਾ ਮੈਂ। ਜਾਂ ਕੋਈ ਬਣਾਉਂਦਾ ਬਣਾਉਂਦਾ ਮੈਂ ਕੁਛ ਨਹੀਂ ਬਾਈ, ਬਣਾਉਣ ਬਣਾਉਣ ਵਾਲਾ ਕੋਈ ਕੰਮ ਨਹੀਂ ਆਪਣੇ ਕੋਲ, ਹੈ ਨਾ। ਬਣਾ ਲਈਦਾ ਜੇ ਕੋਈ ਆ ਜਾਵੇ, ਚਿਕਨ ਚੁਕਨ ਜੇ ਡਿਮਾਂਡ ਕਰੇ ਕੋਈ ਨਾ ਕੋਈ, ਚਿਕਨ ਚੁਕਨ ਲੈ ਆਵੇ ਅਤੇ ਫਿਰ ਆਪਾਂ ਬਣਾ ਲਈਦਾ। ਪਏ ਆ ਦੋ ਚਾਰ ਮਸਾਲੇ, ਸਮਾਨ ਸਮਾਨ ਜਿਹੜਾ ਨਹੀਂ ਹੈਗਾ ਉਹਨੂੰ ਕਹਿ ਦਈਦਾ ਲੈ ਆ ਜਾ ਕੇ, ਚੱਲ ਦਫਾ ਹੋ, ਸਮਾਨ ਲੈ ਆਓ ਤਾਂ ਚਿਕਨ ਬਣਾ ਲਓ, ਸਿੱਧਾ ਹਿਸਾਬ, ਹੈ ਨਾ। ਅਤੇ ਆਪਾਂ ਜਾ ਰਹੇ ਸੀ ਅੱਜ ਬੱਦੀ, ਬੱਦੀ ਕੰਮ ਆ ਥੋੜ੍ਹਾ ਜਿਹਾ। ਅਤੇ ਕੱਲ੍ਹ ਮੈਂ ਰਾਤੀ ਕੰਮ ਕਰ ਲਿਆ ਸੀ ਪੰਜ ਸੌ ਦਾ, ਮੈਂ ਬਲਿੰਕਿਟ 'ਚ ਕੰਮ ਕਰਿਆ, ਪੰਦਰਾਂ ਸੌ ਉੱਧਰ ਕਰਿਆ ਸੀ। ਚੱਲ ਰਿਹਾ ਗੁਜ਼ਾਰਾ, ਯਾਨੀ ਕਿ ਬਾਹਰ ਥੋੜ੍ਹਾ ਮੈਂ ਠੀਕ ਆ, ਸੁਖੀ ਆ। ਅਤੇ ਅਤੇ ਥੋੜ੍ਹਾ ਤੰਗੀ ਝੱਲਣੀ ਪੈਣੀ ਆ, ਅਗਰ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਚਾਹੁੰਦੇ ਆ ਤਾਂ ਤੰਗੀ ਝੱਲਣੀ ਪੈਣੀ ਆ, ਅਤੇ ਤੰਗੀ ਝੱਲਦੇ ਰਹੋ, ਹੈ ਨਾ। ਮੈਂ ਟ੍ਰੇਡਿੰਗ ਨੂੰ ਵੀ ਟਾਈਮ ਦੇ ਰਿਹਾ, ਯੂਟਿਊਬ ਨੂੰ ਵੀ ਦੇ ਰਿਹਾ, ਬਲਿੰਕਿਟ ਨੂੰ ਵੀ ਦੇ ਰਿਹਾ, ਕੰਪਨੀ ਦਾ ਵੀ ਕੰਮ ਕਰ ਰਿਹਾ। ਟ੍ਰੇਡਿੰਗ, YouTube, Blinkit, company, ਚਾਰ ਜਗ੍ਹਾ ਹੋ ਗਏ ਕੰਮ। ਇੱਕ, ਦੋ, ਤਿੰਨ, ਚਾਰ, ਚਾਰ ਕੰਮ ਹੋ ਗਏ ਬਾਈ।
ਹਾਲੇ ਮੈਂ ਇੰਸਟਾ ਇੰਸਟਾ ਮੈਂ ਹੋਲਡ ਰੱਖਿਆ ਉਹਦਾ, ਮੈਂ ਨਵਾਂ ਅਕਾਊਂਟ ਖੁਲ੍ਹਾਉਣਾ ਬਾਈ, ਕਿ ਜਿੱਥੇ ਕੋਈ ਮੇਰੇ ਭਟਕ ਨਾ ਸਕਣ ਰਿਸ਼ਤੇ ਰੁਸ਼ਤੇਦਾਰ, ਯਾਰ ਦੋਸਤ ਜਿਹੜੇ, ਉਹ ਵੀ ਭਰਾਵਾ ਅੱਜ ਕੱਲ੍ਹ ਯਾਰ ਕਿਸੇ ਉਹ ਕਾਹਦਾ ਦੋਸਤ ਜਿਹਨੇ ਯਾਰ ਹੈਲਪ ਨਹੀਂ ਕੀਤੀ ਤੁਹਾਡੀ, ਹੈ ਨਾ? ਦੋਸਤੀ ਹੈਲਪ ਦੀ ਹੁੰਦੀ, ਹੈਲਪ ਹੁਲਪ ਸਾਡੀ ਕੋਈ ਕਰਕੇ ਰਾਜੀ ਨਹੀਂ, ਪੈਸੇ ਮੰਗਣ ਵਾਲੇ ਆ ਸਾਰੇ ਅੱਗੇ ਪਿੱਛੇ। ਇਹਦੇ ਨਾਲੋਂ ਬਾਈ ਇਕੱਲੇ ਇਕੱਲੇ ਸ਼ੂਟ ਕਰੋ, ਇਕੱਲੇ ਰਹੋ, ਹਨਾ? ਇਹ ਰਿਹਾ ਆਪਣਾ ਰੂਮ। ਆਹ ਪਿੱਛੇ ਆ ਰਿਹਾ, ਦੇਖ, ਇਹ ਹੁਣ ਆ ਰਿਹਾ ਬਾਈ ਪਿੱਛੇ ਸਾਫ਼। ਕੁਛ ਨਾ ਕੁਛ ਸ਼ੂਟ ਕਰਨਾ ਹੁੰਦਾ ਨਾ, ਇਸ ਕਰਕੇ। ਇਹ ਸ਼ੀਸ਼ਾ ਮੇਰੇ ਤੋਂ ਪਿਆ ਸੀ, ਮੈਂ ਉੱਥੇ ਚਿਪਕਾ ਦਿੱਤਾ। ਮੈਨੂੰ ਯਾਰ ਅਲਰਜੀ ਜਿਹੀ ਰਹਿੰਦੀ ਥੋੜ੍ਹੀ ਜਿਹੀ। ਚਲ ਠੀਕ ਹੈ ਜੀ, thank you. ਸੋ ਆਹ ਰਹੀ ਸਾਡੀ ਅੱਜ ਦੀ ਵੀਡੀਓ। ਇਹ ਰਿਹਾ ਮੇਰਾ computer. So thank you video ਦੇਖਣ ਦੇ ਲਈ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਤੇ ਠੀਕ ਹੈ ਜੀ, ਓਕੇ।